ਸ੍ਰੀ ਰਾਗ ਮਹੱਲਾ ਪੰਜਵਾਂ। ਸ਼ਰਨ ਪਏ ਪ੍ਰਭ ਆਪਣੇ,
ਜਿਹੜੇ ਆਪਣੇ ਜਾਣ ਕੇ ਵਾਹਿਗੁਰੂ ਦੀ ਸ਼ਰਨ ਪਏ ਹੈ,
ਗੁਰ ਹੋਆ ਕਿਰਪਾਲ।
ਸਤਿਗੁਰੂ ਸਾਹਿਬ ਉਹਨਾਂ ਤੇ ਕਿਰਪਾਲੂ ਹੋ ਗਿਆ ਹੈ, ਆਪਣੇ ਬਣਾ ਲਏ ਉਹਨਾਂ ਨੂੰ।
ਸਤਿਗੁਰ ਕੈ ਉਪਦੇਸਿਐ,
ਸਤਿਗੁਰੂ ਸੱਚੇ ਪਾਤਸ਼ਾਹ ਦੇ ਉਪਦੇਸ਼ ਕਰਕੇ
ਬਿਨਸੇ ਸਰਬ ਜੰਜਾਲ।
ਜਿੰਨੇ ਜੰਜਾਲ ਬੰਧਨ ਸੀ ਇਹ ਜੀਵ ਦੇ ਤਾਂ ਹੀ ਆਲ ਜੰਜਾਲ ਆਦਿ ਸਭ ਨਾਸ ਹੋ ਗਏ।
ਅੰਦਰ ਲੱਗਾ RAM ਨਾਮ,
ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੇ ਰਾਮ ਨਾਮ ਦੇ ਅੰਦਰੋਂ ਮਨ ਲੱਗ ਗਿਆ ਹੈ,
ਅੰਮ੍ਰਿਤ ਨਦਰ ਨਿਹਾਲ।
ਉਹਨਾਂ ਤੇ ਮਹਾਰਾਜ ਨਜ਼ਰ ਕਰਕੇ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਤਾ, ਮੁਕਤ ਕਰ ਦਿੱਤਾ, ਅੰਮ੍ਰਿਤ ਵਾਲੀ ਨਿਗਾਹ ਕਰਕੇ ਨਿਹਾਲ ਕਰ ਦਿੱਤੇ ਮਹਾਰਾਜ ਨੇ।
ਮਨ ਮੇਰੇ ਸਤਿਗੁਰ ਸੇਵਾ ਸਾਰ,
ਹੇ ਮੇਰੇ ਪਿਆਰੇ ਮਨਾ, ਸਤਿਗੁਰਾਂ ਦੀ ਸੇਵਾ ਕਰਿਆ ਕਰ, ਇਹੋ ਹੀ ਸਾਰ ਵਸਤੂ ਹੈ ਅਸਲੀ।
ਕਰੇ ਦਇਆ ਪ੍ਰਭ ਆਪਣੀ।
ਜੇ ਮੇਰਾ ਵਾਹਿਗੁਰੂ ਦਿਆਲਤਾ ਕਰ ਦੇਵੇ ਆਪਣੀ,
ਇਕ ਨਿਮਖ ਨਾ ਮਨਹੁ ਵਿਸਾਰ।
ਤੈਨੂੰ ਚਾਹੀਦਾ ਅੱਖ ਦੇ ਖੋਲਣ ਵਿੱਚ ਜਿੰਨਾ ਚਿਰ ਨਿਮਖ ਹੁੰਦਾ ਹੈ, ਇੰਨਾ ਚਿਰ ਵੀ ਮਨ ਤੋਂ ਨਾ ਭੁਲਾਇਆ ਕਰ ਮਹਾਰਾਜ ਨੂੰ।
ਰਹਾਉ ਗੁਣ ਗੋਬਿੰਦ ਨਿਤ ਗਾਵੀਐ,
ਗੋਬਿੰਦ ਪਰਮੇਸ਼ਰ ਦੇ ਗੁਣ ਹਮੇਸ਼ਾ ਗਾਉਣਾ ਕਰੀਏ।
ਅਵਗੁਣ ਕੱਟਣ ਹਾਰ।
ਪਰਮੇਸ਼ਰ ਐਸਾ ਹੈ ਜਿਹੜੇ ਕੀਤੇ ਸਾਡੇ ਗੁਨਾਹ ਹੈ, ਉਹਨਾਂ ਸਾਨੂੰ ਆਪਦੇ ਗੁਣਾਂ ਰੂਪੀ ਨਾਨਕ ਔਗੁਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕੱਟੀਆਂ ਨੇ, ਉਹ ਗੁਣਾਂ ਦੁਆਰਾ ਕੱਟਣ ਵਾਲਾ ਹੈ, ਉਹ ਗੁਣਾਂ ਦੇ ਤਾਈਂ।
ਬਿਨ ਹਰ ਨਾਮ ਨਾ ਸੁਖ ਹੋਏ,
ਬਿਨਾਂ ਸੱਚੇ ਪਾਤਸ਼ਾਹ ਦੇ ਨਾਮ ਤੋਂ ਸੁਖ ਨਹੀਂ ਪ੍ਰਾਪਤ ਹੁੰਦਾ ਕਿਸੇ ਨੂੰ ਵੀ।
ਕਰ ਡਿਠੇ ਵਿਸਥਾਰ।
ਬੜੇ ਵਿਸਤਾਰ ਫਲਾਵਟਾਂ ਕਰ ਕਰਕੇ ਵੇਖੀਆਂ ਸਾਧਨਾਂ ਵਾਲੇ, ਬੜੀਆਂ ਧੂਣੀਆਂ ਤਾਈਆਂ, ਬੜੇ ਯੋਗਾ ਅਭਿਆਸ ਆਦਿ ਕੀਤੇ, ਬੜੇ ਬੜੇ ਮੇਲੀ ਧੋਤੀ ਆਦਿਕਾਂ ਦੇ ਵਿਸਤਾਰ ਕਰਕੇ, ਸਾਧਨਾਂ ਦੇ ਵਿਸਤਾਰ ਕਰਕੇ ਵੇਖੇ ਹਨ।
ਸਹਜੇ ਸਿਫਤੀ ਰਤਿਆ,
ਸੁਤੇ ਹੀ ਵਾਹਿਗੁਰੂ ਦੀ ਸਿਫਤੀ ਭਗਤੀ 'ਚ ਰੰਗਿਆ ਹੋਇਆ।
ਭਵਜਲ ਉਤਰੇ ਪਾਰ।
ਜਿਹੜੇ ਸਹੀਏ ਰੰਗੇ ਹੁੰਦੇ ਸੰਸਾਰ ਸਮੁੰਦਰ ਦੇ ਜੰਮਣ ਮਰਨ ਦੇ ਭੈ ਰੂਪੀ ਜਲ ਤੋਂ ਪਾਰ ਉਤਰ ਗਏ, ਮੁਕਤ ਰੂਪੀ ਕਿਨਾਰੇ ਤੇ ਪਹੁੰਚ ਗਏ।
ਤੀਰਥ ਵਰਤ ਲੱਖ ਸੰਜਮਾ,
ਵਿਸਤਾਰ ਦੱਸਦੇ ਆ ਕਿਹੜੇ ਕਿਹੜੇ ਤੀਰਥਾਂ ਦੇ ਇਸ਼ਨਾਨ ਕਰਨੇ, ਅੱਗੇ ਵਰਤ ਆਦਿਕ ਰੱਖਣੀ 24 ਇਕਾਦਸ਼ੀਆਂ ਦੇ ਆਦਿਕਾਂ ਦੇ, ਪੁੰਨਿਆ ਮੱਸਿਆ ਆਦਿਕਾਂ ਦੇ, ਲੱਖਾਂ ਹੋਰ ਸੰਯਮ ਸਾਧਨ ਕਰਨੇ, ਇੰਦਰੀਆਂ ਦਮਨ ਆਦਿਕ।
ਵਰਤ ਲੱਖ ਸੰਜਮਾ, ਪਾਈਐ ਸਾਧੂ ਧੂੜ।
ਸਾਧ ਸੰਗਤ ਦੀ ਧੂੜ ਤੋਂ ਇਹਨਾਂ ਸਾਰਿਆਂ ਵਰਤਾਂ ਦਾ, ਤੀਰਥਾਂ ਦਾ, ਇਸ਼ਨਾਨ ਦਾ, ਸੰਯਮਾਂ ਦਾ ਸਾਰਾ ਫਲ ਪ੍ਰਾਪਤ ਹੋ ਜਾਂਦਾ ਹੈ। ਜੇ ਸਾਧ ਸੰਗਤ ਦੀ ਧੂੜ ਬਣ ਜਾਈਏ, ਸੰਗਤ ਦੀ ਧੂੜ ਵਿੱਚੋਂ ਇਹ ਦਾਤਾਂ ਸਾਰੀਆਂ ਪ੍ਰਾਪਤ ਹੁੰਦੀਆਂ, ਐਸੀ ਸਰਧਾ ਜੇ ਲੱਗ ਜਾਵੇ।
ਰੂਪ ਕਮਾਵੈ ਕੇਤੇ,
ਇਹ ਬੰਦਿਆ ਲੁਕ ਲੁਕ ਕੇ ਕੀ ਤੋਂ ਕਮਾ ਰਿਆਂ, ਅਨਕ ਪੜਦੇ ਮੈਂ ਕਮਾਵੈ ਵਕਾਰ, ਖਿਨਵੇਂ ਪ੍ਰਗਟ ਹੋਏ ਸੰਸਾਰ।
ਲੋਕੇ ਕਿਹਤੋਂ ਕਮਾ ਰਹੇ ਹੈ? ਜਿਹੜਾ ਹਾਕਮ ਡੰਡ ਦੇਣ ਵਾਲਾ ਕੋਲੇ ਖੜਾ ਹੋਵੇ, ਉਹ ਵੇਖਦਾ ਹੋਵੇ ਇੱਥੇ ਤਾਂ ਪਰਮੇਸ਼ਰ ਜੀ ਨੂੰ ਡੰਡ ਦੇਣਾ ਹੈ, ਉਹ ਤਾਂ ਵੇਖ ਰਿਹਾ ਤੂੰ ਕਿਹਤੋਂ ਲੋਕੇ ਕਮਾ ਰਿਹਾ ਹੈ।
ਜਾ ਵੇਖੈ ਸਦਾ ਹਦੂਰ,
ਜਦੋਂ ਸਦਾ ਹਜ਼ੂਰ ਨੇੜੇ ਤੋਂ ਨੇੜੇ ਪਰਮੇਸ਼ਰ ਵੇਖ ਰਿਹਾ ਹੈ,
ਥਾਨ ਥਨੰਤਰ ਰਵ ਰਹਿਆ।
ਸਾਰਿਆਂ ਮਕਾਨਾਂ 'ਚ ਮਕਾਨੀਆਂ 'ਚ ਵਿਆਪਕ ਹੋ ਰਿਹਾ ਹੈ।
ਪ੍ਰਭ ਮੇਰਾ ਭਰਪੂਰ,
ਉਹ ਸਮਰੱਥ ਹੈ, ਮੇਰਾ ਸਾਰਿਆਂ ਨਾਲ ਹੀ ਭਰਪੂਰ ਵਿਆਪਕ ਹੈ ਪਰਮੇਸ਼ਰ।
ਸੱਚ ਪਾਤਸ਼ਾਹੀ ਅਮਰ ਸੱਚ।
ਉਹਦੀ ਪਾਤਸ਼ਾਹੀ ਸਰੂਪ ਰੂਪੀ ਵੀ ਸੱਚੀ ਹੈ, ਉਹਦਾ ਹੁਕਮ ਵੀ ਸੱਚਾ ਹੈ।
ਸੱਚੇ ਸੱਚਾ ਥਾਨ,
ਸੱਚੇ ਅਕਾਲ ਪੁਰਖ ਸੱਚਾ ਸੱਚਖੰਡ ਰੂਪੀ ਥਾਂ ਹੈ, ਸਰੂਪ ਰੂਪੀ ਸੱਚਾ ਥਾਂ ਹੈ, ਸਾਧ ਸੰਗਤ ਰੂਪੀ ਸੱਚਾ ਥਾਂ ਹੈ।
ਸੱਚੀ ਕੁਦਰਤ ਧਾਰੀਅਨ।
ਸੱਚੀ ਕੁਦਰਤ ਸ਼ਕਤੀ ਮਹਾਰਾਜ ਨੇ ਆਪ ਧਾਰਨ ਕੀਤੀ ਹੋਈ ਹੈ।
ਸੱਚ ਸਿਰਜਿਓ ਜਹਾਨ,
ਸੱਚੇ ਨੇ ਜਿਵੇਂ ਜਲ ਤੋਂ ਲਹਿਰ ਜਲ ਰੂਪੀ ਹੁੰਦੀ ਹੈ, ਇਉਂ ਚੇਤਨ ਰੂਪੀ ਸਾਰਾ ਸੰਸਾਰ ਸੱਚੇ ਨੇ ਆਪਣੇ ਆਪ ਤੋਂ ਰਚਿਆ ਹੈ।
ਸੱਚ ਸਿਰਜਿਓ ਜਹਾਨ।
ਸੱਚੇ ਨੇ ਜਗਤ ਨੂੰ ਰਚਿਆ ਹੈ, ਆਪ ਹੀ ਚੇਤਨ ਬਰਾਜ ਰਿਹਾ, ਅਨਕ ਭਾਂਤ ਤੇ ਪਸਰਿਆ ਨਾਨਕ ਏਕ ਓੰਕਾਰ।
ਨਾਨਕ ਜਪੀਐ ਸਚ ਨਾਮ,
ਸਤਿਗੁਰੂ ਜੀ ਕਹਿੰਦੇ ਸੱਚੇ ਦਾ ਨਾਮ ਜਪਣਾ ਕਰੀਏ,
ਹਉ ਸਦਾ ਸਦਾ ਕੁਰਬਾਨ।
ਅਸੀਂ ਸੈਂਕੜੇ ਵਾਰੀ ਕੁਰਬਾਨ ਬਲਿਹਾਰ ਜਾਈਏ। ਜੋ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਨਾਮ ਨੂੰ ਪ੍ਰੇਮੀ ਜਪਦੇ ਐ, ਸਦਾ ਜਪ ਕੇ ਆਵਾ ਗਾਉਂ ਤੋਂ ਰਹਿਤ ਹੋਈਏ।
ਸੱਚੀ ਕੁਦਰਤ ਧਾਰੀਅਨ, ਸੱਚ ਸਿਰਜਿਓ ਜਹਾਨ। ਨਾਨਕ ਜਪੀਐ ਸਚ ਨਾਮ, ਹਉ ਸਦਾ ਸਦਾ ਕੁਰਬਾਨ।
ਸਦਾ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਸ੍ਰੀ ਰਾਗ ਮਹੱਲਾ ਪੰਜਵਾ। ਉਦਮ ਕਰ ਹਰ ਜਪਣਾ,
ਹਜ਼ੂਰ ਕਹਿੰਦੇ ਨੇ, ਹੇ ਜੀਵ, ਜਿੱਥੇ ਹੋਰ ਉਦਮ ਕਰਨਾ, ਆਹਰ ਸਭ ਕਰਦਾ ਫਿਰੇ, ਆਹਰ ਇੱਕ ਨਾ ਹੋਏ, ਜਿਤ ਆਹਰ ਜਗ ਉਬਰੈ ਬਿਰਲਾ ਬੂਝੈ ਕੋਏ। ਇਹ ਜੀਵ ਜਿੱਥੇ ਖਾਣ ਦਾ ਉਦਮ ਕਰਦਾ, ਪਹਿਰਨ ਦਾ ਉਦਮ ਕਰਦਾ, ਲੁੱਟਣ ਦਾ ਉਦਮ ਕਰਦਾ, ਝਗੜੇ ਕਰਨ ਦਾ ਉਦਮ ਕਰਦਾ, ਮੁਕੱਦਮੇਬਾਜ਼ੀ ਦਾ ਉਦਮ ਕਰਦਾ, ਜਿੱਥੇ ਆਪ ਨੂੰ ਵੱਡਾ ਕਹਾਉਣ ਦਾ ਉਦਮ ਕਰਦਾ, ਜਿੱਥੇ ਹਉਮੈ ਵਧਾਉਣ ਦਾ ਉਦਮ ਕਰਦਾ, ਜਿੱਥੇ ਪਾਰਟੀ ਬਾਜ਼ੀ ਦਾ ਉਦਮ ਕਰਦਾ ਹੈ, ਇਹਨਾਂ ਸਾਰਿਆਂ ਨੂੰ ਛੱਡ ਕਰਕੇ ਉਦਮ ਕਰਕੇ ਅਕਾਲ ਪੁਰਖ ਵਾਹਿਗੁਰੂ ਦਾ ਜਪਣਾ ਕਰ।
ਵਡ ਭਾਗੀ ਧਨ ਖਾਸ।
ਫਿਰ ਵੱਡਿਆਂ ਭਾਗਾਂ ਵਾਲਾ ਇਹ ਅੰਮ੍ਰਿਤ ਨਾਮ ਰੂਪੀ ਧਨ ਹੈ, ਜੇ ਲੋਕ ਪਰਲੋਕ ਸਾਥ ਰਹਿਣ ਵਾਲਾ ਹੈ, ਇਸ ਨੂੰ ਖੱਟਣਾ ਕਰ।
ਸੰਤ ਸੰਗ ਹਰ ਸਿਮਰਨਾ,
ਇਹ ਮਹਾਰਾਜ ਧਨ ਕਿੱਥੋਂ ਖੱਟੀਦਾ ਹੈ? ਆਪ ਕਹਿੰਦੇ ਸਾਧ ਸੰਗਤ ਦੇ ਵਿੱਚ ਮਿਲ ਕਰਕੇ ਪਰਮੇਸ਼ਰ ਦਾ Simran ਕਰੀਏ।
ਮਲ ਜਨਮ ਜਨਮ ਕੀ ਕਾਟ।
ਤੇਰੇ ਅੰਦਰ ਜਿਹੜੀ ਵਿਦਿਆ ਦੀ ਮੈਲ, ਹਉਮੈ ਦੀ ਮੈਲ, ਪਾਪਾਂ ਦੀ ਮੈਲ ਜਨਮਾਂ ਜਨਮਾਂ ਦੀ ਪਈ ਹੈ, ਉਹਦੇ ਤਾਈਂ ਕੱਟਣਾ ਕਰ।
ਮਨ ਮੇਰੇ RAM ਨਾਮ ਜਪ ਜਾਪ,
ਉਤੋਂ ਭਗਤਾ ਸਤਿਗੁਰੂ ਮਨ ਦੁਆਰਾ ਉਪਦੇਸ਼ ਦਿੰਦੇ ਰਹੇ, ਮੇਰੇ ਪਿਆਰੇ ਮਨਾ, ਰਾਮ ਜੋ ਰਮੰਤੀ ਰਾਮਾ ਰਮਿਆ ਹੋਇਆ ਰਾਮ ਹੈ, ਇਸ ਦੇ ਅੰਮ੍ਰਿਤ ਨਾਮ ਦੇ ਜਾਪ ਨੂੰ ਜਪਣਾ ਕਰ।
ਮਨ ਇੱਛੇ ਫਲ ਭੁੰਚ ਤੂੰ।
ਜੇ ਕਹੇ ਮਨ ਮਾਰਾ ਮਿਲੂ ਮੈਨੂੰ ਕੀ, ਮਹਾਰਾਜ ਕਹਿੰਦੇ ਜੋ ਮਨ ਇੱਛਾ ਕਰੇਗਾ ਧਰਮ ਅਰਥ ਕਾਮ ਮੋਖ ਸਭ ਫਲ ਤੂੰ ਭੁੰਚਣਾ ਭੋਗਣਾ ਕਰੇਗਾ।
ਸਭ ਚੂਕੈ ਸੋਗ ਸੰਤਾਪ।
ਜਿਹੜਾ ਪਦਾਰਥਾਂ ਦੇ ਵਿਛੜਨੇ ਕਰਕੇ ਤੈਨੂੰ ਸੋਗ ਪੈਂਦਾ, ਧਰਤੀ ਸ਼ੋਕ ਮਾਤਰ ਆਤਮ ਵਿੱਚ ਆਤਮ ਵੇਤਾ ਪੁਰਖ ਇਹ ਸੰਸਾਰ ਵਿਕਾਰ ਸੰਸੇ ਮੈਂ ਕਰਿਓ ਬ੍ਰਹਮ ਗਿਆਨੀ। ਜੋ ਪਦਾਰਥਾਂ ਦੇ ਵਿਛੜਨੇ ਕਰਕੇ, ਸੋਨੀਆਂ ਦੇ ਵਿਛੜਨੇ ਕਰਕੇ ਸੋਗ ਹੋਣਾ, ਉਹ ਚੱਕਿਆ ਜਾਏਗਾ ਸਾਰਾ। ਅਤੇ ਸੰਮੁਖ ਭਲੀ ਪ੍ਰਕਾਰ ਜਿਹੜਾ ਤਪਣਾ ਪਦਾਰਥ ਦੀ ਨਾਮ ਪ੍ਰਾਪਤੀ ਕਰਕੇ ਇਹ ਆਦਿ ਵਿਆਧੀ ਉਪਾਧੀ ਤਾਪ ਵੀ ਤੇਰਾ ਸਭ ਚੱਕਿਆ ਜਾਏਗਾ, ਨਾਸ ਹੋ ਜਾਏਗਾ ਦੁੱਖ।
ਰਹਾਉ ਜਿਸ ਕਾਰਨ ਤਨ ਧਾਰਿਆ,
ਇਹ ਮਨੁੱਖਾ ਜਨਮ ਜਿਸ ਵਾਸਤੇ ਭਈ ਪ੍ਰਾਪਤ ਮਾਨਸ ਦੇਹੁਰੀਆ, ਗੋਬਿੰਦ ਮਿਲਨ ਕੇ ਤੇਰੀ ਬਰੀਆ, ਜਿਸ ਕਾਰਨ ਕਰਕੇ ਮਨੁੱਖਾ ਦੇਹ ਤੈਂ ਧਾਰਿਆ ਹੈ।
ਤੂੰ ਪ੍ਰਭ ਡਿਠਾ ਨਾਲ।
ਉਸ ਪ੍ਰਭੂ ਨੂੰ ਭਗਤਾਂ ਜਨਾਂ ਨੂੰ ਗੁਰਮੁਖ ਪਿਆਰਿਆਂ ਨਾਲ ਵੇਖ ਲਿਆ, ਹਰ ਵਕਤ ਅੰਗ ਸੰਗ ਜਾਣ ਲਿਆ ਹੈ, ਕਿਸ ਪ੍ਰਕਾਰ ਉਹ ਸਰੂਪ ਹੈ।
ਜਲ ਥਲ ਮਹੀਅਲ ਪੂਰਿਆ,
ਜਲੇ ਹਰੀ ਥਲੇ ਹਰੀ, ਜਲਾਂ ਵਿੱਚ ਵੀ, ਥਲਾਂ 'ਚ ਵੀ, ਪ੍ਰਿਥਵੀ 'ਚ ਵੀ, ਆਕਾਸ਼ ਵਿੱਚ ਵੀ, ਸਾਰੇ ਤੱਤਾਂ ਜੋ ਪਰਮੇਸ਼ਰ ਪੂਰਿਆ ਹੋਇਆ ਵਿਆਪਕ ਹੈ। ਉਹ ਚੇਤਨ ਸਰੂਪ ਹੈ, ਤਤ ਜੜ ਹਨ, ਇਹ ਸਾਰੇ ਕਾਰਜ ਰੂਪ ਹਨ। ਉਹ ਕਾਰਨ ਕਾਰਜ ਤੋਂ ਰਹਿਤ ਸਭ ਦੇ ਰਚਣ ਵਾਲਾ ਆਪ ਪਰਮੇਸ਼ਰ ਹੈ। ਜਲ ਵਿੱਚ ਪ੍ਰੇਮੀਆਂ ਦੇ ਵਿੱਚ ਜਲ ਪ੍ਰੇਮ ਰੂਪ ਹੋ ਕੇ ਪੂਰਿਆ ਹੋਇਆ ਹੈ। ਥਲ ਜਿਹੜੇ ਖੁਸ਼ਕ ਲੋਕ ਹਨ ਕੇ ਪਦਾਰਥਾਂ ਦੇ, ਉਹਨਾਂ ਦੀ ਪਦਾਰਥਾਂ ਦੀ ਆਸ਼ਾ ਪੂਰੀ ਕਰਨ ਵਾਲਾ ਹੋ ਕੇ ਪੂਰਿਆ ਹੋਇਆ ਹੈ। ਪ੍ਰਿਥਵੀ 'ਚ ਬੁੱਧੀ ਵਾਲਿਆਂ 'ਚ ਨਿਰਮਲ ਬੁੱਧ ਰੂਪ ਹੋ ਕੇ ਪੂਰਿਆ ਹੋਇਆ ਹੈ। ਮਹੀ ਪ੍ਰਿਥਵੀ ਭੂਮਿਕਾ 'ਚ ਭੂਮਿਕਾ ਰੂਪ ਹੋ ਕੇ ਪੂਰਿਆ ਹੋਇਆ ਹੈ। ਆਲ ਆਕਾਸ਼ ਦੀ ਨਹੀਂ, ਹਿਰਦਿਆਂ 'ਚ ਵੀ ਸਾਰਿਆਂ 'ਚ ਪੂਰਿਆ ਹੋਇਆ ਹੈ।
ਪ੍ਰਭ ਆਪਣੀ ਨਦਰ ਨਿਹਾਲ।
ਜਿਨ੍ਹਾਂ ਤੇ ਆਪਣੀ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ, ਉਹਨਾਂ ਨੂੰ ਨਿਹਾਲ ਕਰ ਦਿੱਤਾ ਹੈ।
ਮਨ ਤਨ ਨਿਰਮਲ ਹੋਇਆ,
ਉਹਨਾਂ ਦਾ ਮਨ ਵੀ ਨਿਰਮਲ ਹੋ ਗਿਆ, ਵਿਕਾਰਾਂ ਦੀ ਚਿਤਵਨੀ ਤੋਂ ਰਹਿਤ ਹੋ ਕੇ, ਤਨ ਵੀ ਪਾਪ ਕਰਨ ਵੱਲੋਂ ਨਿਰਮਲ ਹੋ ਗਿਆ ਹੈ।
ਲਾਗੀ ਸਾਚ ਪ੍ਰੀਤ।
ਜਿਨ੍ਹਾਂ ਦੀ ਸੱਚੇ ਨਾਮ ਵਿੱਚ ਪ੍ਰੀਤੀ ਲੱਗ ਗਈ ਹੈ,
ਚਰਨ ਭਜੇ ਪਾਰ ਬ੍ਰਹਮ ਕੇ,
ਜਿਨ੍ਹਾਂ ਜਿਨ੍ਹਾਂ ਨੂੰ ਪਾਰਬ੍ਰਹਮ ਪਰਮੇਸ਼ਰ ਦੇ ਚਰਨਾਂ ਕਮਲਾਂ ਦਾ ਭਜਨ ਸੇਵਨ ਕੀਤਾ ਹੈ,
ਸਭ ਜਪ ਤਪ ਤਿਨਹੀ ਕੀਤ।
ਉਹਨਾਂ ਨੂੰ ਸਾਰੇ ਜਾਪ ਬਾਣੀ ਕਰਕੇ ਜੋ ਕਰਨੇ ਆ, ਤਪ ਸਰੀਰ ਕਰਕੇ ਜਿਹੜੇ ਕਰਨੇ ਆ, ਸਭ ਉਹਨਾਂ ਨੂੰ ਕਰ ਲਏ ਹਨ।
ਰਤਨ ਜਵੇਹਰ ਮਾਣਕਾ,
ਉਹਨਾਂ ਦੇ ਪਾਸ ਹੀ ਰਤਨ ਹੈ, ਜਵਾਹਰਾਤ ਹੈ, ਮਾਣਕਾ ਹੈ,
ਅੰਮ੍ਰਿਤ ਹਰ ਕਾ ਨਾਉ।
ਜਿਨ੍ਹਾਂ ਨੂੰ ਮਹਾਰਾਜ ਅੰਮ੍ਰਿਤ ਰੂਪ ਹਰੀ ਦਾ ਨਾਮ ਬਖਸ਼ਿਆ ਹੈ। ਰਤਨ ਵਿਰਾਗ ਵੀ ਉਹਨਾਂ ਦੇ ਪਾਸ ਹੈ, ਜਵੇਹਰ ਗਿਆਨ ਵੀ ਉਹਨਾਂ ਦੇ ਪਾਸ ਹੈ, ਮਾਨਕ ਸਰਵਣ ਮੰਨਨ ਨਿਧਿਆਸਨ ਗੁਣ ਵੀ ਉਹਨਾਂ ਦੇ ਕੋਲੇ ਹੈ। ਅਮਰ ਕਰਨ ਵਾਲਾ ਅੰਮ੍ਰਿਤ ਨਾਮ ਹਰੀ ਦਾ ਜਿਨ੍ਹਾਂ ਨੂੰ ਪ੍ਰਾਪਤ ਹੋਇਆ ਹੈ,
ਸੂਖ ਸਹਿਜ ਆਨੰਦ ਰਸ,
ਉਹਨਾਂ ਨੂੰ ਸਹਿਜੇ ਹੀ ਸੁਖ ਅਚੁੱਤ ਸੁਖ ਪ੍ਰਾਪਤ ਹੋਇਆ ਹੈ। ਆਨੰਦ ਸਰੂਪ ਦਾ ਰਸ ਰਾਤ ਦਿਨ ਪ੍ਰੇਮ ਦਾ ਝਰਨਾ ਝੜਦਾ ਰਹਿੰਦਾ ਉਹਨਾਂ ਦੇ ਅੰਦਰ।
ਜਨ ਨਾਨਕ ਹਰ ਗੁਣ ਗਾਉ।
ਉਹ ਸਤਿਗੁਰੂ ਜੀ ਕਹਿੰਦੇ ਨੇ, ਜਨ ਸਾਹਿਬ ਕਹਿੰਦੇ ਨੇ, ਹਰੀ ਦੇ ਗੁਣਾਂ ਨੂੰ ਗਾਉਂਦੇ ਹਨ ਹਰ ਵਕਤ।
ਸ੍ਰੀ ਰਾਗ ਮਹੱਲਾ ਪੰਜਵਾ। ਸੋਈ ਸਾਸਤ ਸੌਣ ਸੋਏ,
ਇੱਕ ਪੰਡਤ ਮਹਾਰਾਜ ਦੇ ਪਾਸ ਆ ਗਿਆ ਕਿ ਮਹਾਰਾਜ ਜੀ, ਜੋਤਿਸ਼ ਵਿੱਦਿਆ ਸਿੱਖਾਂ ਨੂੰ ਸਿਖਾਇਆ ਕਰੋ, ਇਹਨਾਂ ਨੂੰ ਲਗਨ ਸਗਨ ਦਾ ਪਤਾ ਲੱਗਿਆ ਕਰੇ। ਸੁਣ ਕੇ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਨੇ, ਭਾਈ ਚੇਤੇ ਕਰੋ,
ਸੋਈ ਸਾਸਤ ਸੌਣ ਸੋਏ,
ਉਹੀ ਜੋਤਿਸ਼ ਦਾ ਸ਼ਾਸਤਰ ਹੈ, ਉਹੀ ਸੌਣ ਸਗਨ ਹਨ, ਲਗਨ ਆਦਿਕ ਹਨ।
ਜਿਤ ਜਪੀਐ ਹਰ ਨਾਉ।
ਜਿਸ ਵੇਲੇ ਪਰਮੇਸ਼ਰ ਦਾ ਨਾਮ ਜਪਿਆ ਜਾਏ, ਉਹੀ ਸੋਹਣਾ ਵੇਲਾ ਹੈ, ਉਹੀ ਸੋਹਣੇ ਲਗਨ ਹਨ, ਉਹੀ ਸੋਹਣੇ ਸਗਨ ਹਨ, ਉਹੀ ਜੋਤਿਸ਼ ਦਾ ਸ਼ਾਸਤਰ ਪੜ੍ਹਿਆ ਪੜ੍ਹਨਾ ਹੈ।
ਚਰਨ ਕਮਲ ਗੁਰ ਧਨ ਦੀਆ,
ਗੁਰੂ ਸਾਹਿਬ ਜਿਨ੍ਹਾਂ ਨੂੰ ਚਰਨਾਂ ਕਮਲਾਂ ਦਾ ਪ੍ਰੇਮ ਰੂਪੀ ਧਨ ਬਖਸ਼ ਦਿੱਤਾ ਹੈ।
ਮਿਲਿਆ ਨਿਥਾਵੇ ਥਾਉ।
ਇਹ ਜੀਵ ਨਥਾਵਾਂ ਤੁਰਿਆ ਫਿਰਦਾ ਸੀ, ਥਾਨ ਵੀ ਹੁਣ ਉੱਠ ਉੱਠ ਫਿਰ ਧਾਵਾ ਹੈ, ਇਹਨੂੰ ਨਥਾਵੇਂ ਨੂੰ ਪਰਮੇਸ਼ਰ ਦਾ ਸਰੂਪ ਰੂਪੀ ਥਾਂ ਮਿਲ ਗਿਆ ਹੈ।
ਸਾਚੀ ਪੂੰਜੀ ਸੱਚ ਸੰਜਮੋ,
ਜਿਨ੍ਹਾਂ ਦੀ ਸਰਬਾ ਰੂਪੀ ਸੱਚੀ ਪੂੰਜੀ ਹੈ, ਸੱਚੇ ਨਾਮ ਦੀ ਸੱਚੀ ਪੂੰਜੀ ਹੈ, ਸੱਚਾ ਉਹਨਾਂ ਦਾ ਸੰਯਮ ਸਾਧਨ ਹੈ, ਸੱਚਾ ਉਹਨਾਂ ਦਾ ਇੰਦਰੀਆਂ ਦਮਨ ਹੈ। ਅੱਖਾਂ ਨਾਲ ਵੇਖਦੇ ਹੋਏ ਬੇਗਾਨਾ ਰੂਪ ਨਹੀਂ ਵੇਖਦੇ, ਅੱਖੀਂ ਬਾਝੋਂ ਵੇਖਣਾ, ਕੰਨਾਂ ਨਾਲ ਸੁਣਦੇ ਹੋਏ ਪਰਾਈ ਨਿੰਦਿਆ ਨਹੀਂ ਸੁਣਦੇ, ਕਿਉਂ ਸੱਚਾ ਸੰਜਮ ਹੈ ਉਹਨਾਂ ਦਾ ਸਾਧਨ ਹੈ।
ਆਠ ਪਹਿਰ ਗੁਣ ਗਾਉ।
ਅੱਠੇ ਪਹਿਰ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਹਨ।
ਕਰ ਕਿਰਪਾ ਪ੍ਰਭ ਭੇਟਿਆ,
ਕਿਰਪਾ ਦ੍ਰਿਸ਼ਟੀ ਕਰਕੇ ਵਾਹਿਗੁਰੂ ਉਹਨਾਂ ਨੂੰ ਮਿਲ ਗਿਆ ਹੈ।
ਮਰਨ ਨਾ ਆਵਣ ਜਾਉ।
ਉਹ ਉਹਨਾਂ ਦਾ ਫੇਰ ਕਦੇ ਸਰੀਰ ਤੋਂ ਮਗਰੋਂ ਇੱਕ ਹੈ ਜੋਨ, ਫਿਰ ਜੋਨ ਨਾ ਆਇਆ, ਮਰਨਾ ਨਹੀਂ ਹੋਵੇਗਾ, ਨਾ ਵਾਸ਼ਨਾ ਕਰਕੇ ਸੰਸਾਰ ਵਿੱਚ ਜਨਮ ਧਾਰ ਕੇ ਗਿਆ ਹੋਇਆਂ ਦਾ ਆਉਣਾ ਜਾਣਾ ਹੋਵੇਗਾ।
ਮੇਰੇ ਮਨ ਹਰ ਭਜ ਸਦਾ ਇਕ ਰੰਗ,
ਹੇ ਮੇਰੇ ਪਿਆਰੇ ਮਨਾ, ਸਦਾ ਇੱਕ ਹਰੀ ਦੇ ਪ੍ਰੇਮ ਕਰਕੇ ਹਰੀ ਦਾ ਭਜਨ ਕਰ, ਇੱਕ ਰੰਗ ਇੱਕ ਰੂਪ ਹੋ ਜਾਏਗਾ।
ਘਟ ਘਟ ਅੰਤਰ ਰਵ ਰਹਿਆ,
ਉਹ ਪਰਮੇਸ਼ਰ ਚਾਰ ਖਾਣੀਆਂ ਦੇ ਅੰਦਰ ਇੱਕ ਰਸ ਵਿਆਪਕ ਹੋ ਰਿਹਾ ਹੈ।
ਸਦਾ ਸਹਾਈ ਸੰਗ।
ਇਹ ਜੀਵ ਤੇਰੇ ਸਦਾ ਸਦਾ ਮਾਤਾ ਦੇ ਗਰਭ ਵਿੱਚ ਵੀ ਸੰਗੀ ਹੋਇਆ ਹੈ, ਇੱਥੇ ਵੀ ਸਦਾ ਸਹਾਇਤਾ ਕਰਨ ਵਾਲਾ ਹੈ, ਪਰਲੋਕ 'ਚ ਵੀ ਸਦਾ ਸੰਗੀ ਰਹਿਣ ਵਾਲਾ ਹੈ।
ਰਹਾਉ। ਸੁਖਾਂ ਕੀ ਮਿਤ ਕਿਆ ਗਣੀ,
ਮਹਾਰਾਜ ਮੈਨੂੰ ਸੁੱਖ ਵੀ ਪ੍ਰਾਪਤ ਹੋਣਗੇ ਕਿ ਨਹੀਂ? ਸਤਿਗੁਰੂ ਸਾਹਿਬ ਫਰਮਾਉਂਦੇ ਹਨ,
ਸੁਖਾਂ ਕੀ ਜਾਂ ਸਿਮਰੀ ਗੋਬਿੰਦ।
ਜਦੋਂ ਗੋਬਿੰਦ ਦਾ Simran ਕਰੇਗਾ, ਸੁੱਖਾਂ ਦੀ ਮਿੰਤੀ ਕੀ ਗਿਣ ਕੇ ਦੱਸੀਏ। ਕੋਟ ਬਕੁੰਠ ਨਹੀਂ ਲਵੈ ਲਾਗੇ, ਮੁਗਧ ਬਪੜੀ ਵੀ ਗਿਆਨੀ ਤਿਆਗੇ। ਮੁਕਤੀਆਂ 'ਚ ਵੀ ਸਲੋਕ ਸਮੀਪ ਸਰੂਪ 'ਚ ਵੀ ਓਨਾ ਆਨੰਦ ਨਹੀਂ, ਬਕੁੰਠ ਵਿੱਚ ਵੀ ਓਨਾ ਆਨੰਦ ਨਹੀਂ, ਜਿੰਨਾ ਪਰਮੇਸ਼ਰ ਦੇ Simran ਵਿੱਚ ਗੋਬਿੰਦ ਦੇ 'ਚ ਆਨੰਦ ਹੈ। ਉਹ ਸੁੱਖਾਂ ਦੀ ਮਿੰਤੀ ਨਹੀਂ ਗਿਣੀ ਜਾ ਸਕਦੀ, ਇਤਨਾ ਬੇਅੰਤ ਸੋਹਣ ਸੁੱਖ ਪ੍ਰਾਪਤ ਹੁੰਦਾ ਹੈ।
ਜਿਨ ਚਾਖਿਆ ਸੇ ਤ੍ਰਿਪਤਾਸਿਆ।
ਜਿਨ੍ਹਾਂ ਜਿਨ੍ਹਾਂ ਚਾਖਿਆ ਧਾਰਨ ਕੀਤਾ ਉਹ ਤ੍ਰਿਪਤ ਹੋ ਗਏ ਅਪਸੈ ਕਰਕੇ।
ਉਹ ਰਸ ਜਾਣੈ ਜਿੰਦ।
ਉਹਨਾਂ ਦੀ ਜਿੰਦ ਬੁੱਧੀ ਉਸ ਰਸ ਨੂੰ ਜਾਣਦੀ ਹੈ ਜਿਨ੍ਹਾਂ ਦੀ ਜਿੰਦ ਨੂੰ ਕਮਾਈ ਕੀਤੀ ਹੈ ਨਾਮ ਦੀ।
ਸੰਤਾ ਸੰਗਤ ਮਨ ਵਸੈ।
ਮਨ 'ਚ ਮਹਾਰਾਜ ਕਿਵੇਂ ਵਸਦਾ, ਜਿਹੜੇ ਮਹਾਰਾਜ ਦਾ Simran ਕਰਨ ਵਾਲੇ ਸੰਤ ਭਗਤ ਹੈ, ਉਹਨਾਂ ਦੀ ਸੰਗਤ ਕਰਕੇ ਮਨ 'ਚ ਵਸ ਜਾਂਦਾ। ਵਿਕਾਰੀਆਂ ਦੀ ਸੰਗਤ ਕਰਕੇ ਵਿਕਾਰ ਫੁਰਦੇ ਹੈ, ਜੂਏ ਬਾਜ਼ਾਂ ਦੀ ਸੰਗਤ ਕਰਕੇ ਜੂਏਬਾਜ਼ ਹੋ ਜੀਦਾ, ਪਾਲਟੀ ਬਾਜ਼ਾਂ ਦੀ ਸੰਗਤ ਕਰਕੇ ਪਾਲਟੀਬਾਜ਼ ਬਣ ਜੀਦਾ। ਜਿਨ੍ਹਾਂ ਨੂੰ ਸਵਾਸ ਗਰਾਸ ਨਹੀਂ ਵਿਸਰਦਾ, ਉਹਨਾਂ ਦੀ ਸੰਗਤ ਕਰਕੇ ਵਾਹਿਗੁਰੂ ਮਨ 'ਚ ਵਸ ਜਾਂਦਾ ਹੈ।
ਪ੍ਰਭ ਪ੍ਰੀਤਮ ਬਖਸ਼ਿੰਦ।
ਉਹ ਪ੍ਰਭੂ ਪ੍ਰੀਤਮ ਅਤਿਅੰਤ ਪਰਮ ਪ੍ਰੇਮ ਦਾ ਬਖਸ਼ਿੰਦ ਬਖਸ਼ਾਂ ਦੇ ਦੇਣ ਵਾਲਾ ਹੈ।
ਜਿਨ ਸੇਵਿਆ ਪ੍ਰਭ ਆਪਣਾ।
ਜਿਨ੍ਹਾਂ ਨੇ ਆਪਣੇ ਵਾਹਿਗੁਰੂ ਜਾਣ ਕੇ ਸੇਵਨ ਕੀਤਾ, ਹੋਰ ਕੋਈ ਆਪਣਾ ਨਹੀਂ ਹੈ।
ਸੋਈ ਰਾਜ ਨਰਿੰਦ।
ਉਹੀ ਪੁਰਖ ਦੁਨੀਆ ਦਾ ਪਾਤਸ਼ਾਹ ਹੈ, ਉਹੀ ਨਰਿੰਦਰ ਰਾਜਿਆਂ ਦਾ ਰਾਜਾ ਚੱਕਰਵਰਤੀ ਪਾਤਸ਼ਾਹ ਹੈ, ਉਹੀ ਰਾਜ ਮਨ ਦੇ ਭੇਦਾਂ ਨੂੰ ਜਾਣਨ ਵਾਲਾ ਹੈ। ਨਰਾਂ ਦਾ ਇੰਦਰ ਵੱਡਾ ਚੱਕਰਵਰਤੀ ਪਾਤਸ਼ਾਹ ਹੈ, ਸੋਈ ਰਾਜ ਪ੍ਰਕਾਸ਼ਕ ਵਾਲਾ ਹੈ, ਜੋ ਸਾਰਿਆਂ ਨਰਾਂ ਦਾ ਨਿਯੰਤਾ ਇੰਦਰ ਪ੍ਰਕਾਸ਼ ਰੂਪ ਬ੍ਰਹਮ ਹੈ, ਉਹਦੇ ਪ੍ਰਕਾਸ਼ ਵਾਲਾ ਉਹੀ ਪੁਰਖ ਹੈ, ਉਹੀ ਰਾਜਿਆਂ ਦਾ ਰਾਜਾ ਚੱਕਰਵਰਤੀ ਪਾਤਸ਼ਾਹ ਹੈ।
ਅਵਸਰ ਹਰ ਜਸ ਗੁਣ ਰਮਣ ਜਿਤ।
ਜਿਤ ਅਵਸਰ ਹਰ ਜਸ ਗੁਣ ਰਮਣ, ਜਿਤ ਜਿਸ ਅਵਸਰ ਵੇਲੇ ਹਰੀ ਦਾ ਜਸ Kirtan ਕੀਤਾ ਜਾਵੇ, ਜਿਸ ਵੇਲੇ ਮਹਾਰਾਜ ਸਾਹਿਬ ਦੇ ਗੁਣ ਉਚਾਰਨ ਕੀਤੇ ਜਾਣ, ਉਹ ਕਿੰਨਾ ਕੁ ਫਲ ਹੁੰਦਾ ਹੈ।
ਕੋਟ ਮੱਜਨ ਇਸਨਾਨ।
ਕਹਿੰਦੇ ਕਰੋੜਾਂ ਪੁਰਬਾਂ ਦੇ ਤੀਰਥਾਂ ਦੇ ਇਸ਼ਨਾਨ ਦਾ ਫਲ ਉਸ ਵੇਲੇ ਹੈ ਜਿਸ ਵੇਲੇ ਮਹਾਰਾਜ ਸਾਹਿਬ ਦੇ ਗੁਣ ਉਚਾਰੇ ਜਾਣ, ਜਿਸ ਵੇਲੇ ਵਾਹਿਗੁਰੂ ਦਾ Kirtan ਕੀਤਾ ਜਾਵੇ, ਕਰੋੜਾਂ ਤੀਰਥਾਂ ਦੇ ਪੁਰਬਾਂ ਦੇ ਇਸ਼ਨਾਨ ਦਾ ਮਹਾਤਮ ਉਸੇ ਵਕਤ ਪ੍ਰਾਪਤ ਹੁੰਦਾ ਹੈ। ਜਿਤ ਪਹਿਲਾਂ ਹੀ ਲਾਇਓ ਕਿਉਂ ਅਰਥ ਵਾਸਤੇ ਔਸਰ ਹਰ ਜਸ ਗੁਣ ਰਮਣ ਜਿਤ, ਜਿਤ ਅਵਸਰ ਜਿਸ ਵੇਲੇ ਹਰੀ ਦੇ ਜਸ ਦੇ ਗੁਣ ਉਚਾਰੀਏ, ਕੋਟ ਮਜਨ ਇਸ਼ਨਾਨ ਅੱਗੇ ਤੁਕ ਪੂਰੀ ਪਈ ਹੈ ਵਜਨ।
ਰਸਨਾ ਉਚਰੈ ਗੁਣਵਤੀ।
ਜਿਹੜੀ ਮਹਾਰਾਜ ਦੇ ਰਸਨਾ ਉਚਾਰਨ ਕਰਦੀ ਹੈ ਗੁਣਾਂ ਨੂੰ, ਉਹ ਗੁਣਾਂ ਵਾਲੀ ਹੋ ਜਾਂਦੀ ਹੈ। ਰਸਨਾ ਕੀਦੀ ਬੋਲਤ ਰਾਮ,
ਕੋਇ ਨ ਪੁੱਜੈ ਦਾਨ।
ਜਿਹੜਾ ਰਸਨਾ ਕਰਕੇ ਗੁਣ ਗਾਉਣੇ, ਕੋਈ ਸੋਨੇ ਦਾ ਦਾਨ ਕਰੇ, ਕੋਈ ਜਵਾਹਰਾਤਾਂ ਦਾ ਦਾਨ ਕਰੇ, ਵਾਹਿਗੁਰੂ ਦੇ ਗੁਣ ਗਾਉਣ ਵਾਲੀ ਰਸਨਾ ਜਿੰਨਾ ਕੋਈ ਦਾਨੀ ਨਹੀਂ ਹੈ, ਉਹਦੇ ਬਰਾਬਰ ਦਾਨ ਨਹੀਂ ਕੋਈ ਪੁੱਜ ਸਕਦਾ ਹੈ।
ਦ੍ਰਿਸ਼ ਧਾਰ ਮਨ ਤਨ ਵਸੈ,
ਜਿਨ੍ਹਾਂ ਤੇ ਮਹਾਰਾਜ ਕਿਰਪਾ ਦ੍ਰਿਸ਼ਟੀ ਧਾਰਦੇ ਉਹਨਾਂ ਦੇ ਮਨ ਤਨ 'ਚ ਵਾਹਿਗੁਰੂ ਵਸ ਜਾਂਦਾ ਹੈ।
ਦਇਆਲ ਪੁਰਖ ਮਿਹਰਬਾਨ।
ਉਹਨਾਂ ਦੇ ਤੇ ਦਿਆਲੂ ਜੋ ਪਰਮੇਸ਼ਵਰ ਹੈ, ਪਿੱਛੇ ਵੀ ਭਗਤਾਂ ਤੇ ਸੀ, ਹੁਣ ਵੀ ਉਹ ਪੂਰਨ ਮਿਹਰਬਾਨ ਹੈ ਉਹਨਾਂ ਸੰਤਾਂ ਭਗਤਾਂ ਤੇ।
ਜੀਉ ਪਿੰਡ ਧਨ ਤਿਸ ਦਾ,
ਇਹ ਜ਼ਿੰਦਗੀ ਸੂਖਮ ਸਰੀਰ ਤੇ ਪਿੰਡ ਸਥੂਲ ਸਰੀਰ ਧਨ ਵੀ ਉਸ ਵਾਹਿਗੁਰੂ ਦਾ ਦਿੱਤਾ ਹੋਇਆ ਹੈ।
ਹਉ ਸਦਾ ਸਦਾ ਕੁਰਬਾਨ।
ਅਸੀਂ ਸੈਂਕੜੇ ਵਾਰੀ ਕੁਰਬਾਨ ਬਲਿਹਾਰ ਜਾਂਦੇ ਹਮੇਸ਼ਾ।
ਮਿਲਿਆ ਕਦੇ ਨਾ ਵਿਛੜੈ,
ਉਹ ਮਿਲਿਆ ਹੋਇਆ ਪੁਰਖ ਕਦੇ ਵਾਹਿਗੁਰੂ ਨਾਲੋਂ ਵਿਛੜਦਾ ਨਹੀਂ ਹੈ।
ਜੋ ਮੇਲਿਆ ਕਰਤਾਰ।
ਜੋ ਕਰਤਾ ਪੁਰਖ ਨੇ ਆਪਦੀ ਲਿਵ ਨਾਲ ਮੇਲ ਲਿਆ ਹੈ।
ਦਾਸਾ ਕੇ ਬੰਧਨ ਕਟਿਆ,
ਉਹਨਾਂ ਸੇਵਕਾਂ ਦੇ ਜੰਮਣ ਮਰਨ ਦੇ ਹਉਮੈ ਦੇ ਬੰਧਨ, ਕਰਤਾ ਭੋਗਤਾ ਦੇ ਬੰਧਨ ਕੱਟ ਦਿੱਤੇ।
ਸਾਚੈ ਸਿਰਜਣਹਾਰ।
ਸੱਚੇ ਜਗਤ ਨੂੰ ਰਚਣ ਵਾਲੇ ਪਰਮੇਸ਼ਰ ਨੇ
ਭੂਲਾ ਮਾਰਗ ਪਾਇਆ ਪਾਇਓਨ,
ਇਹ ਐਸਾ ਗੁਰ ਵਡਭਾਗੀ ਪਾਇਆ, ਭੁੱਲੇ ਮਾਰਗ ਜਿਹਨੇ ਵਤਾਇਆ। ਭੁੱਲਿਆ ਹੋਇਆਂ ਜੀਆਂ ਨੂੰ ਭਾਉ ਭਗਤੀ ਦੇ ਮਾਰਗ ਰਸਤੇ 'ਚ ਮਾਰਨ ਪਾਉਣਾ ਕੀਤਾ ਹੈ।
ਗੁਣ ਅਵਗੁਣ ਨਾ ਵਿਚਾਰ।
ਉਹਦੇ ਕੋਈ ਇਹਦੇ 'ਚ ਗੁਣ ਕੋਈ ਹੈ ਕਿ ਨਹੀਂ, ਤੇ ਔਗਣ ਇਹਦੇ ਕਿੰਨੇ ਕੁ ਵਿਚਾਰ ਨਹੀਂ ਕੀਤੀ। ਜਦੋਂ ਬਖਸ਼ਿੰਦ ਬਿਰਦ ਆਉਂਦਾ ਹੈ, ਉਹਦੇ ਔਗਣਾਂ ਵਾਲਿਆਂ ਨੂੰ ਵੀ ਬਖਸ਼ ਲੈਂਦਾ ਹੈ। ਗੁਣ ਦੇ ਕੇ ਔਗਣਾਂ ਨੂੰ ਬਖਸ਼ ਲੈਂਦਾ, ਵਿਚਾਰ ਨਹੀਂ ਕਰਦਾ ਉਹਨੇ ਔਗਣਾਂ ਦੀ। ਐਸਾ ਗੁਣ ਉਪਕਾਰੀ ਹੈ।
ਨਾਨਕ ਤਿਸ ਸਰਣਾਗਤੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਵਾਹਿਗੁਰੂ ਦੀ ਸ਼ਰਨ ਪ੍ਰਾਪਤ ਹੋਏ ਹਾਂ,
ਜੇ ਸਗਲ ਘਟਾਂ ਆਧਾਰ।
ਜਿਹੜਾ ਸਾਰਿਆਂ ਸਰੀਰਾਂ ਦੇ ਅੰਦਰ ਆਸਰਾ ਰੂਪ ਹੈ।